ਪਰਿਪੂਰਨ ਪ੍ਰਮਾਤਮਾ ਨੇ ਉਂਝ ਤੇ ਅਨੇਕਾਂ ਦਾ ਤਰ੍ਹਾਂ ਦੀਆਂ ਦਾਤਾਂ ਨਾਲ ਸਾਨੂੰ ਭਰਪੂਰ ਕੀਤਾ ਹੈ, ਨਿਵਾਜਿਆ ਹੈ। ਵੇਖਣ ਸ਼ਕਤੀ ਹੈ, ਸੁਣਨ ਸ਼ਕਤੀ ਹੈ, ਬੋਲਣ ਸ਼ਕਤੀ ਹੈ, ਚੱਲਣ ਸ਼ਕਤੀ ਹੈ, ਕਰਨ ਸ਼ਕਤੀ ਹੈ, ਸਪਰਸ਼ ਕਰ ਸਕਦੇ ਹਾਂ, ਸੁੰਘ ਸਕਦੇ ਹਾਂ। ਪਰ ਇਹਨਾਂ ਸਾਰੀਆਂ ਸ਼ਕਤੀਆਂ ਦੇ ਨਾਲੋਂ ਧਾਰਮਿਕ ਲੋਕ ਦੋ ਸ਼ਕਤੀਆਂ ਨੂੰ ਅਜ਼ੀਮ ਮੰਨਦੇ ਨੇ, ਮਹਾਨ ਮੰਨਦੇ ਨੇ। ਕਿ ਇੱਕ ਤੇ ਹੈ ਸਮਝ, ਸਮਝਨਾ, ਸੋਚ, ਅਕਲ। ਦੂਸਰਾ ਹੈ ਜੁੜਨਾ, ਭਾਵੁਕਤਾ, ਜਜ਼ਬੇ। ਕਹਿੰਦੇ ਨੇ ਜਜ਼ਬਿਆਂ ਦਾ ਸੰਬੰਧ ਅਗਨ ਤੱਤ ਨਾਲ ਹੈ।